Bikram majithiya, Sat Sri ਅਕਾਲ। ਕੀ ਹਾਲ ਚਾਲ ਹੈ ਤੁਹਾਡਾ? ਮੈਂ ਕਿਹਾ ਸਰਦਾਰ ਜੀ, ਕਦੇ ਹੱਸ ਵੀ ਲਿਆ ਕਰੋ ਬਾਛਾਂ ਖੋਲ ਕੇ, ਕਿ ਟਾਈਮ ਬੀਤ ਗਿਆ ਤੁਹਾਡਾ ਹੱਸਣ ਵਾਲਾ ਤੇ ਹੁਣ ਰੋਣ ਵਾਲਾ ਆ ਗਿਆ। ਸੋ ਮੈਂ ਇੱਕ ਵੀਡੀਓ ਦੇਖੀ ਹੁਣੇ ਹੁਣੇ ਵਿਕਰਮ ਮਜੀਠੀਆ ਦੀ, ਜਿਹਦੇ ਵਿੱਚ ਉਹ ਕਹਿ ਰਿਹਾ ਕਿ ਮੈਨੂੰ ਭਗਵੰਤ ਮਾਨ ਨੇ ਲਵ ਲੈਟਰ ਭੇਜਿਆ। ਨਾ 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 ਨਾ, ਭਗਵੰਤ ਮਾਨ ਦੇ ਦਿਨ ਇੰਨੇ ਨਹੀਂ ਮਾੜੇ ਆਏ ਕਿ ਇੱਕ ਬੰਦੇ ਨੂੰ ਲਵ ਲੈਟਰ ਲਿਖ ਕੇ ਦੇਵੇ। ਇਹਦਾ ਮਤਲਬ ਤੂੰ ਐਕਸੈਪਟ ਕਰਦਾ ਕਿ ਤੂੰ ਬੰਦੇ ਬੰਦੇ ਲਾਈਕ ਕਰਦਾ। ਉਹ ਬੰਦਿਆਂ ਬੰਦਿਆਂ ਦਾ ਕੀ ਚੱਕਰ ਜਿਹਾ ਹੁੰਦਾ ਪਤਾ ਨਾ? ਭਗਵੰਤ ਮਾਨ ਦੇ ਉਦਾਂ ਦੇ ਦਿਨ ਨਹੀਂ ਆਏ ਕਿ ਉਹ ਤੈਨੂੰ ਪ੍ਰਪੋਜ਼ ਕਰੂਗਾ। ਉਹਦੇ ਕੋਲ ਆਪਣੀ ਬੜੀ ਸੋਹਣੀ ਸੁਨੱਖੀ ਵਹੁਟੀ ਹੈਗੀ ਆ। ਫਿਰ ਤੂੰ ਕਹਿਣਾ ਹੈ ਕਿ ਭਾਊ ਭਾਊ ਪੰਗਾ ਲੈ ਲਿਆ ਭਾਊ। ਮੈਨੂੰ ਨਹੀਂ ਪਤਾ ਇਹ ਭਾਊ ਸ਼ਬਦ ਕੀ ਹੁੰਦਾ ਹੈ, ਕਿਹਨਾਂ ਨੂੰ ਆਖਿਆ ਜਾਂਦਾ। ਜਿਸ ਸ਼ਬਦ ਦਾ ਮੈਨੂੰ ਨਹੀਂ ਪਤਾ ਤੇ ਮੈਂ ਇਹੀ ਕਹੂੰਗੀ ਮੈਨੂੰ ਨਹੀਂ ਪਤਾ। ਸੋ ਭਾਊ ਭੂ ਤਾਂ ਆਪਣੇ ਗੋਜੇ ਚ ਪਾ ਲਾ ਮਜੀਠੀਆ। ਹੁਣ ਤੁਹਾਨੂੰ ਸਾਰਿਆਂ ਨੂੰ ਮਿਰਚਾਂ ਬੜੀਆਂ ਲੱਗੀਆਂ ਹੋਈਆਂ, ਬੜੀਆਂ ਚਨੂਨੇ ਲੜੇ ਹੋਏ ਆ, ਕਿਉਂਕਿ ਭਗਵੰਤ ਮਾਨ ਤੁਹਾਡੇ ਸਾਰਿਆਂ ਦੇ ਕਾਲੇ ਚਿੱਠੇ ਖੋਲ ਰਿਹਾ ਤੇ ਬਰਕੇ ਬਰਨੇ ਫਲੋਰ ਲਿਆ, ਜਿਹੜੇ ਬਰਕੇ ਕਹਿੰਦੇ ਨਾ ਫਰੋਲ।